ਪਰਮ ਸਤਿਕਾਰਯੋਗ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਮਾਣਯੋਗ ਖੇਤੀਬਾੜੀ ਮੰਤਰੀ ਤੇ ਬਹੁਤ ਹੀ ਪਿਆਰੀ ਤੇ ਨਿੱਘੀ ਤੇ ਨਿਮਰ ਸ਼ਖਸੀਅਤ। ਅੱਜ ਇਹਨਾਂ ਨੂੰ ਦੂਜੀ ਵਾਰ ਮਿਲਿਆ, ਇਹਨਾਂ ਦੇ ਕੋਲ ਬੈਠਣਾ, ਇਹਨਾਂ ਨਾਲ ਗੱਲਾਂ ਕਰਨੀਆਂ ਇੱਕ ਬੜਾ ਇਹੋ ਜਿਹਾ ਅਹਿਸਾਸ ਸੀ ਕਿ ਏਡੇ ਉੱਚੇ ਸਥਾਨ 'ਤੇ ਪਹੁੰਚ ਕੇ ਵੀ ਕਿਸ ਤਰ੍ਹਾਂ ਕੋਈ ਨਿਮਰ ਔਰ ਹਲੀਮ ਰਹਿ ਸਕਦਾ। ਮਾਣਯੋਗ ਪ੍ਰੋਫੈਸਰ ਅਰਵਿੰਦ ਜੀ, ਵਾਈਸ ਚਾਂਸਲਰ ਸਾਹਿਬ, ਬੀਬਾ ਨਵਜੋਤ ਕੌਰ ਜੀ, ਰਜਿਸਟਰਾਰ ਸਾਹਿਬਾ, ਡਾਕਟਰ ਧਨਵੰਤ ਕੌਰ, ਪੰਜਾਬੀ ਦੀ ਅਜ਼ੀਮ ਦਾਨਿਸ਼ਵਰ, ਬੇਹੱਦ ਪ੍ਰਤਿਭਾਸ਼ੀਲ ਕਲਾਕਾਰ ਕਮਲਜੀਤ ਅਨਮੋਲ, ਜਿਸ ਕੋਲ ਬੇਸ਼ੁਮਾਰ ਹੁਨਰ ਹਨ, ਔਰ ਇਹ ਸਾਰੇ ਸੰਯੋਜਨ ਦੇ ਰੂਹੇ ਰਵਾਂ, ਖਾਸ ਕਰ ਪੰਜਾਬੀ ਫਿਲਮਾਂ ਦੇ ਦੀਦਾਵਰ ਸਮੀਖਿਆਕਾਰ ਗੁਰਮੁਖ ਸਿੰਘ ਔਰ ਪ੍ਰੋਫੈਸਰ ਰਾਜੇਸ਼ ਜੀ, ਔਰ ਬਹੁਤ ਸਨਮੁਖ ਸਜੇ ਬਹੁਤ ਪਿਆਰੇ ਦੋਸਤੋ, ਨੌਜਵਾਨੋ, ਲੇਖਕੋ। ਸੋ ਮੇਰੇ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਮੈਂ ਅੱਜ ਇਸ ਤੁਹਾਡੇ ਸ਼ੁਭ ਅਵਸਰ 'ਤੇ ਹਾਜ਼ਰ ਹਾਂ। ਤੋ ਹੁਣ ਜਿੰਨੀ ਕੁਦਰਤ ਵੱਲੋਂ ਯਾਦਾਸ਼ਤ ਦੀ ਟੇਪ ਮਿਲੀ ਸੀ, ਉਹ ਹੌਲੀ ਹੌਲੀ ਭਰ ਰਹੀ ਆ। ਸੋ ਇਸ ਲਈ ਮੈਨੂੰ ਅੱਜ ਕੱਲ੍ਹ ਲਿਖਣਾ ਪੈਂਦਾ, ਬਹੁਤ ਕੁਛ ਭੁੱਲ ਜਾਂਦਾ। ਸੋ ਇਸ ਲਈ ਮੈਂ ਮਾਫ਼ੀ ਮੰਗਦਾ। ਔਰ ਦੂਜਾ, ਮੈਂ ਤੇ ਅਨਮੋਲ ਉੱਥੇ ਬੈਠੇ ਗੱਲਾਂ ਕਰ ਰਹੇ ਸੀਗੇ ਤੇ ਇਹਨੇ ਮੈਨੂੰ ਫੇਰ ਵੀ ਆ ਕੇ ਕਹਿ ਦਿੱਤਾ ਕਿ ਪੰਜਾਬੀ ਸਾਹਿਤ ਦਾ ਬਾਬਾ ਬੋਹੜ। ਮੈਂ ਸੁਣਾ ਰਿਹਾ ਸੀਗਾ, ਮੈਂ ਕਿਹਾ ਕਿ ਬੁਢਾਪੇ ਨੂੰ ਮੈਂ ਹਮੇਸ਼ਾ 20 ਸਾਲ ਦੂਰ ਰੱਖਿਆ। ਜਦੋਂ ਅਸੀਂ 20 ਸਾਲ ਦੇ ਸੀ, ਅਸੀਂ ਕਹਿਣਾ 40 ਸਾਲ ਦੇ ਨੂੰ ਅਸੀਂ ਬੁੱਢਾ ਕਹਿਣ ਲੱਗ ਪਏ ਸੀਗੇ। ਜਦੋਂ 40 ਸਾਲ ਦੇ ਹੋਏ ਤਾਂ ਅਸੀਂ 60 ਸਾਲ ਵਾਲੇ ਨੂੰ ਕਹਿਣਾ, ਨਹੀਂ, 60 ਸਾਲ 'ਚ ਬੰਦਾ, ਜਦੋਂ ਖੁਦ 60 ਸਾਲ ਦੇ ਹੋਏ, ਫਿਰ ਕਿਹਾ 80 ਸਾਲ ਦਾ ਬੁੱਢਾ ਹੁੰਦਾ। ਔਰ ਜਦੋਂ 80 ਦੇ ਹੋਏ, ਫਿਰ ਕਿਹਾ ਤੇ ਉਹ ਬੁੱਢਾ ਬੰਦਾ ਹੁੰਦਾ ਹੀ ਨਹੀਂ ਕਦੀ। ਤੋ ਮੈਂ ਇਹਨੂੰ ਇੱਕ ਲੇਖਕ ਦੀ ਗੱਲ ਸੁਣਾਈ, ਫ੍ਰੈਂਚ ਰਾਈਟਰ ਦੀ। ਉਹ ਕਹਿੰਦਾ ਵੀ ਉਹਨੂੰ ਇਸੇ ਕੁ ਉਮਰ 'ਚ ਉਹਨੂੰ ਕਿਸੇ ਨੇ ਪੁੱਛਿਆ ਵੀ, ਕਹਿੰਦਾ, ਕਿਸ ਉਮਰ 'ਚ ਜਿਹੜੀ ਸੁੰਦਰਤਾ ਉਹ ਤੁਹਾਨੂੰ ਆਕਰਸ਼ਿਤ ਕਰਨੋਂ ਹਟ ਜਾਂਦੀ ਹੈ? ਉਹ ਕਹਿੰਦਾ, ਕਿਸੇ ਮੇਰੇ ਤੋਂ ਵੱਡੀ ਉਮਰ ਦੇ ਬੰਦੇ ਨੂੰ ਪੁੱਛੋ। ਸੋ ਉਹ ਤੋ ਚਲੋ, ਮੈਂ ਕਰਮਜੀਤ ਅਨਮੋਲ ਨੂੰ ਇਹਦੀ ਕਲਾ ਦੇ ਨਾਮ ਤੇ, ਇਹਦੀ ਗਾਇਕੀ ਦੇ ਨਾਮ ਤੇ ਇਸ ਗੱਲ ਲਈ ਮਾਫ਼ੀ ਦੇ ਦੇਣਾ। ਉਤਸਵ, ਪੁਰਬ ਮਨਾਉਣੇ, ਦੀਵਾਲੀ, ਇਹ ਸਦੀਆਂ ਤੋਂ ਮਨੁੱਖ ਮਨਾ ਰਿਹਾ ਔਰ ਇਹਨਾਂ ਦੀ ਲੋੜ ਹੈ ਬਹੁਤ ਕਿ, ਪਰ ਸਾਡੇ ਯੁੱਗ ਵਿੱਚ ਉਤਸਵ ਮਨਾਉਣੇ ਹੋਰ ਵੀ ਜ਼ਰੂਰੀ ਹੋ ਗਏ, ਕਿਉਂਕਿ ਅਸੀਂ ਬਹੁਤੇ ਵਰਚੁਅਲ ਵਿਹੜੇ ਵਿੱਚ ਰਹਿਣ ਲੱਗ ਪਏ। ਸੋ ਵਰਚੁਅਲ ਵਿਹੜੇ ਤੋਂ ਕਦੀ ਕਦੀ ਐਕਚੁਅਲ ਆਂਗਣ 'ਚ ਆਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਮੌਜੂਦਗੀ ਦੇ, ਤੁਹਾਨੂੰ ਇੱਦਾਂ ਦੇਖਣ ਦੇ, ਤੁਹਾਨੂੰ ਸੁਣਦਿਆਂ ਦੇਖਣ ਦੇ, ਤੁਹਾਡੇ ਚਿਹਰਿਆਂ ਦੇ ਪ੍ਰਭਾਵ ਦੇਖਣ ਦਾ ਉਹ ਜਿਹੜਾ ਮੰਜ਼ਰ ਹੁੰਦਾ, ਉਹ ਬਿਲਕੁਲ ਇੱਕ ਅਲੱਗ ਕਿਸਮ ਦਾ ਮੰਜ਼ਰ ਹੁੰਦਾ। ਤੋ ਮੈਨੂੰ ਇਹ ਕਿਤਾਬਾਂ ਦਾ ਉਤਸਵ ਵੀ ਆ, ਇਹ ਸੋਚਾਂ ਦਾ, ਸ਼ਬਦਾਂ ਦਾ, ਵਿਦਵਾਨਾਂ ਦਾ ਔਰ ਇੱਕ ਬਹੁਤ ਵੱਡਾ ਉਤਸਵ ਹੈ, ਜਿਹਦੇ ਵਿੱਚ ਬਹੁਤ ਕੁਝ ਮਿਲੂਗਾ। ਬਹੁਤ ਵਾਕ ਇੱਕ ਦੂਜੇ ਨੂੰ ਮਿਲਣਗੇ, ਬਹੁਤ ਸ਼ਬਦ ਇੱਕ ਦੂਜੇ ਨੂੰ ਮਿਲਣਗੇ, ਬਹੁਤ ਦੋਸਤ ਮਿਲਣਗੇ। ਸੋ ਇਹਦੀ ਇੱਕ ਬਹੁਤ ਵੱਡੀ ਅਹਿਮੀਅਤ ਆ। ਤੋ ਖਾਸ ਕਰ ਕਿਤਾਬਾਂ ਦੇ ਮਾਮਲੇ ਵਿੱਚ ਪੰਜਾਬੀ ਯੂਨੀਵਰਸਿਟੀ ਦਾ ਜੋ ਯੋਗਦਾਨ ਆ, ਉਹਦਾ ਸ਼ਾਇਦ ਕੋਈ ਜਵਾਬ ਨਹੀਂ, ਲਾਜਵਾਬ ਹੈ। ਯਾਨੀ ਕਿਤਾਬਾਂ ਦੇ ਤੁਸੀਂ ਟਾਈਟਲ ਦੇਖੋ, ਅਨੁਵਾਦ ਦੇਖੋ, ਵਿਗਿਆਨ ਦੀਆਂ ਤੁਸੀਂ ਸ਼ੇਕਸਪੀਅਰ ਪੂਰਾ ਅਨੁਵਾਦ, ਪੂਰੇ ਦੇ ਪੂਰੇ ਨਾਟਕ ਅਨੁਵਾਦ ਔਰ ਬਹੁਤ ਕੁਝ ਹੋਰ, ਮੈਂ ਬਹੁਤਾ ਜ਼ਿਆਦਾ ਜ਼ਿਕਰ ਨਹੀਂ ਕਰ ਸਕਦਾ। ਤੋ ਮੈਨੂੰ ਇੱਕ ਬਿਲਕੁਲ ਨਵੀਂ ਸ਼ਾਇਰਾ, ਵੰਦਨਾ ਵਾਣੀ, ਉਹਨੇ ਆਪਣਾ ਤਖੱਲਸ ਵੀ ਵਾਣੀ ਰੱਖਿਆ, ਤੇ ਉਹਦੀਆਂ ਦੋ ਸਤਰਾਂ ਮੈਨੂੰ ਬਹੁਤ ਚੰਗੀਆਂ ਲੱਗਦੀਆਂ ਤੇ ਮੈਂ ਕੁਝ ਦਿਨ ਪਹਿਲਾਂ ਸੁਣੀਆਂ। ਤੇ ਉਹ ਕਹਿੰਦੀ ਹੈ ਕਿ ਜਦੋਂ ਮੁਸ਼ਕਲ 'ਚ ਹੁੰਨੀ ਆਂ, ਕਿਤਾਬਾਂ ਖੋਲ੍ਹ ਲੈਂਦੀ ਆਂ, ਲਿਖੇ ਅੱਖਰਾਂ 'ਚ ਮੈਂ ਸੱਚੇ ਦਿਲਾਂ ਨੂੰ ਫੋਲ ਲੈਂਦੀ ਆਂ। ਕਿ ਮੁਸ਼ਕਲ ਵੇਲੇ ਕਿਤਾਬਾਂ ਕਿਵੇਂ ਸਾਡੀਆਂ ਸਹਾਈ ਹੁੰਦੀਆਂ। ਤੋ ਇਸ ਜਿਵੇਂ ਅਸੀਂ ਕਹਿੰਦੇ ਕਿ ਅਸੀਂ ਸਿਰਫ ਅੰਨ ਜਲ ਜਾਂ ਪੌਣ ਪਾਣੀ ਨਾਲ ਹੀ ਨਹੀਂ ਪਲਦੇ, ਅਸੀਂ ਬੋਲ ਬਾਣੀ ਨਾਲ ਵੀ ਪਲਦੇ ਹਾਂ। ਕਿ ਕਿਸੇ ਦੇ ਘਰ ਕੀ ਪੱਕਦਾ, ਇਹ ਤੋਂ ਵੀ ਵੱਧ ਜ਼ਰੂਰੀ ਇਹ ਜਾਣਨਾ ਕਿ ਉਹਦੇ ਘਰ ਗੱਲਾਂ ਕਿਹੋ ਜਿਹੀਆਂ ਹੁੰਦੀਆਂ। ਕਿ ਉਹ ਜਿਹੜੀ ਬੋਲ ਬਾਣੀ ਆ, ਉਸ ਤੋਂ ਸਾਡਾ ਇੱਕ ਪਾਲਣ ਪੋਸ਼ਣ ਜਿਹੜਾ ਸਾਡੇ ਸਰੀਰ ਨੂੰ ਤਾਂ ਅੰਨ ਜਲ ਤੇ ਪੌਣ ਪਾਣੀ ਪਾਲਦੇ ਆ, ਪਰ ਸਾਡੇ ਮਨ ਨੂੰ ਬੋਲ ਬਾਣੀ ਪਾਲਦੇ ਆ। ਔਰ ਸੋਹਣੇ ਤੇ ਸੱਚੇ ਲਫ਼ਜ਼ ਕੋਈ ਬੋਲ ਰਿਹਾ ਹੋਵੇ ਤਾਂ ਭੀੜ ਵੀ ਸੰਗਤ ਬਣ ਜਾਂਦੀ ਹੈ ਔਰ ਉਹ ਸੰਗਤ ਫਿਰ ਸਮਾਜ ਨੂੰ ਬਦਲਦੀ ਹੈ। ਸੋ ਸੋਹਣੀਆਂ ਪੁਸਤਕਾਂ ਵੀ, ਚੰਗੀਆਂ ਪੁਸਤਕਾਂ ਵੀ ਇੱਕ ਸੋਹਣੇ ਤੇ ਸੱਚੇ ਬੋਲ ਹੀ ਹੁੰਦੀਆਂ। ਔਰ ਮੈਂ ਸਮਝਦਾ ਕਿ ਅਸੀਂ ਕਿਤਾਬਾਂ 'ਚ ਦੁਨੀਆ ਦੇ ਫਾਈਨੈਸਟ ਬੰਦਿਆਂ ਨਾਲ ਗੱਲਾਂ ਕਰਦੇ ਹਾਂ, ਇੱਥੋਂ ਤੱਕ ਕਿ ਆਪਣੇ ਪੁਰਖਿਆਂ ਨਾਲ ਵੀ ਅਸੀਂ ਗੱਲਾਂ ਕਿਤਾਬਾਂ 'ਚ ਕਰਦੇ ਹਾਂ। ਮੈਂ ਕਦੀ ਕਿਹਾ ਸੀ ਕਿ ਲੋਹੇ ਤੇ ਬੱਜਰੀ ਦੇ ਪੁਲ ਤਾਂ ਸਾਨੂੰ ਨਦੀਆਂ ਤੋਂ ਪਾਰ ਲੈ ਕੇ ਜਾਂਦੇ ਆ, ਪਰ ਲਫ਼ਜ਼ਾਂ ਦੇ ਪੁਲ ਸਾਨੂੰ ਸਦੀਆਂ ਤੋਂ ਪਾਰ ਲੈ ਜਾਂਦੇ ਆ। ਕਿ ਸਦੀਆਂ ਤੋਂ ਪਾਰ ਲਿਜਾਣ ਵਾਲੇ ਲਫ਼ਜ਼ਾਂ ਦੇ ਪੁਲਾਂ ਦਾ ਇਹੋ ਉਤਸਵ, ਇਹ ਮੇਲਾ, ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਗੱਲ ਹੈ। Punjab ਦੀ ਆਪਾਂ ਆਤਮਾ ਨੂੰ ਜਾਣਦੇ ਹਾਂ। Punjab ਦਾ ਮਨ ਬਹੁਤ ਦੇਰ ਤੋਂ ਜ਼ਖਮੀ ਮਨ ਹੈ ਔਰ ਇਸ ਜ਼ਖਮੀ ਮਨ ਤੇ ਮਰਹਮ ਲਾਉਣੀ, ਇਸ ਨੂੰ ਰਸਤਾ ਦੇਣਾ, ਇਸ ਨੂੰ ਦਿਸ਼ਾ ਦੇਣੀ, ਇਹ ਸਭ ਤੋਂ ਜ਼ਰੂਰੀ ਕੰਮ ਦਾਨਿਸ਼ਵਰਾਂ ਦਾ, ਲੇਖਕਾਂ ਦਾ, ਪੱਤਰਕਾਰਾਂ ਦਾ ਹੈ। ਕਿ ਬੇਸ਼ੱਕ ਆਪਾਂ ਆਰਥਿਕ ਮਸਲਿਆਂ ਦੀ ਗੱਲ ਕਰ ਲਈਏ, ਪੋਲੀਟੀਕਲ ਕਰ ਲਈਏ, ਲੇਕਿਨ ਬੁਨਿਆਦੀ ਗੱਲ ਇਹ ਹੈ ਕਿ ਅਸੀਂ ਆਪਣੇ ਲੋਕਾਂ ਦੇ ਮਨਾਂ 'ਚ ਕਿਹੋ ਜਿਹੀਆਂ ਗੱਲਾਂ ਪਾ ਰਹੇ ਹਾਂ, ਸਾਡੇ ਘਰਾਂ 'ਚ ਕਿਹੋ ਜਿਹੀਆਂ ਗੱਲਾਂ ਹੁੰਦੀਆਂ, ਅਸੀਂ ਉਹਨਾਂ ਨੂੰ ਕੀ ਦੱਸ ਰਹੇ ਹਾਂ। ਕਿ ਮਨ ਕਹਾਣੀਆਂ ਦਾ ਬਣਿਆ ਹੋਇਆ ਹੁੰਦਾ ਕਿ ਸਾਨੂੰ ਜੋ ਸਾਡੇ ਮਾਤਾ ਪਿਤਾ ਨੇ ਬਾਬਾਣੀਆਂ ਕਹਾਣੀਆਂ, ਪੁੱਤ ਸਪੁੱਤ ਕਰੇਨ, ਕਿ ਇਹ ਕਹਾਣੀਆਂ ਸਾਨੂੰ ਬੰਦੇ ਬਣਾਉਂਦੀਆਂ, ਸਾਨੂੰ ਹਮੇਸ਼ਾ ਅੱਗੇ ਲੈ ਕੇ ਜਾਂਦੀਆਂ। ਤੋ ਜਦੋਂ ਮੈਂ ਮੇਲਾ ਦੇਖਦਾ, ਮੈਂ ਕਹਿੰਦਾ ਕਿ ਮਿਲਣਾ ਕਿਉਂ ਜ਼ਰੂਰੀ ਹੈ। ਮੈਂ ਕਿਹਾ ਸੀ ਕਿ ਉਦਾਸ ਦੋਸਤੋ ਆਵੋ ਕਿ ਮਿਲ ਕੇ ਖੁਸ਼ ਹੋਈਏ, ਮਿਲਣ ਬਗੈਰ ਉਦਾਸੀ ਦਾ ਕੋਈ ਚਾਰਾ ਨਹੀਂ। ਭਟਕਦੇ ਅੱਖਰੋ ਆਵੋ ਕਿ ਮਿਲ ਕੇ ਲਫ਼ਜ਼ ਬਣੋ, ਤੇ ਲਫ਼ਜ਼ੋ ਵਾਕ ਬਣੋ, ਵਾਕ ਬਿਨ ਗੁਜ਼ਾਰਾ ਨਹੀਂ। ਸੋ ਇਹ ਇਸ ਉਤਸਵ ਦੀ ਬਹੁਤ ਵੱਡੀ ਅਹਿਮੀਅਤ ਹੈ। ਔਰ ਜਿਵੇਂ ਡਾਕਟਰ ਧਨਵੰਤ ਕੌਰ ਨੇ ਕਿਹਾ ਕਿ ਹਰ ਪ੍ਰਿੰਟਡ ਪੇਜ ਜਿਹੜਾ ਉਹ ਸਾਹਿਤ ਨਹੀਂ ਹੁੰਦਾ, ਕਿ ਹਰ ਕਿਤਾਬ ਵੀ ਸ਼ਾਇਦ ਸਾਹਿਤ ਨਹੀਂ ਹੁੰਦੀ। ਤੋ ਸਾਹਿਤ ਲਿਖਣ ਵਾਲੇ ਲੋਕ ਔਰ ਹਰ ਸ਼ਬਦ ਨੂੰ ਬੇਸ਼ੱਕ ਰਿਗਵੇਦ 'ਚ ਵੀ ਕਿਹਾ ਕਿ ਸ਼ਬਦ ਸਾਡਾ ਉਜਾਲਾ ਆ, ਸ਼ਬਦ ਸਾਡਾ ਪੱਥ ਹੈ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਕਿ ਸ਼ਬਦ ਸਵਾਰਨ ਹਾਰਾ, ਜਾਂ ਸ਼ਬਦ ਨੂੰ ਗੁਰੂ ਵੀ ਕਿਹਾ ਗਿਆ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਪਰ ਹਰੇਕ ਸ਼ਬਦ ਇਸ ਤਰ੍ਹਾਂ ਨਹੀਂ ਹੁੰਦਾ ਕਿ ਆਪਾਂ ਜਿਵੇਂ ਰਜੇਸ਼ ਹੋਣੀ ਬੈਠੇ ਨੇ ਕਿ ਕਿੰਗ ਲੀਅਰ ਸ਼ਬਦਾਂ ਦੇ ਕਾਰਨ ਜ਼ਿੰਦਗੀ 'ਚ, ਲਫ਼ਜ਼ਾਂ ਦੇ ਕਾਰਨ ਜ਼ਿੰਦਗੀ 'ਚ ਖੁਆਰ ਹੋਇਆ ਤੇ ਪਾਗਲ ਹੋਇਆ, ਕਿ ਉਹਨੇ ਆਪਣੀਆਂ ਧੀਆਂ ਨੂੰ ਕਿਹਾ ਕਿ ਮੈਂ ਆਪਣੀ ਜਿਹੜੀ ਸਾਰੀ ਬਾਦਸ਼ਾਹੀ ਆ ਉਹ ਇਸ ਮੁਤਾਬਕ ਵੰਡਣੀ ਆ, ਉਹਦੇ ਕੋਈ ਪੁੱਤਰ ਨਹੀਂ ਸੀ, ਕਿ ਜਿਹੜੀ ਧੀ ਮੈਨੂੰ ਵੱਧ ਪਿਆਰ ਕਰਦੀ ਹੋ, ਮੈਂ ਵੱਧ ਹਿੱਸਾ ਦਊਂਗਾ, ਜਿਹੜੀ ਘੱਟ ਪਿਆਰ ਕਰਦੀ ਹੋਊ ਉਹਨੂੰ ਘੱਟ, ਜਿਹੜੀ ਹੋਰ ਘੱਟ ਉਹਨੂੰ ਘੱਟ। ਤੋ ਜਿਹੜੀਆਂ ਉਹਨਾਂ ਧੀਆਂ ਨੇ ਸ਼ਬਦਾਂ 'ਚ, ਲਫ਼ਜ਼ਾਂ 'ਚ ਦੱਸਿਆ, ਔਰ ਵੱਡੀ ਧੀ ਨੇ, ਗੋਨਰਿਲ ਨੇ ਤਾਂ ਜ਼ਮੀਨ ਅਸਮਾਨ ਇੱਕ ਕਰ ਦਿੱਤੇ, ਦੂਜੀ ਨੇ ਵੀ, ਰੀਗਲ ਨੇ ਵੀ। ਜਿਹੜੀ ਕੋਰਡੀਲੀਆ ਸੀ, ਉਹਨੇ ਬਹੁਤ ਨਿਮਨ ਬੋਲ ਬੋਲੇ। ਉਹਨੇ ਕਹਿੰਦੀ ਕਿ ਪਿਤਾ, ਮੈਂ ਜਿੰਨਾ ਕੁ ਆਪਣੇ ਪਤੀ ਨੂੰ ਪਿਆਰ ਕਰਦੀ, ਓਨਾ ਕੁ ਮੈਂ ਤੈਨੂੰ ਪਿਆਰ ਕਰਦੀ ਹਾਂ। ਤੇ ਕਿੰਗ ਲੀਅਰ ਬਹੁਤ ਗੁੱਸੇ ਹੋਇਆ, ਉਹਨੂੰ ਉਹਨੇ ਇੱਕ ਤਰ੍ਹਾਂ ਲਗਭਗ ਬੇਦਖਲ ਹੀ ਕਰਤਾ। ਪਰ ਅਖੀਰ ਉਹਨੂੰ ਉਸ ਹੀ ਧੀ ਨੇ ਸੰਭਾਲਿਆ। ਦੂਜੀਆਂ ਧੀਆਂ ਨੂੰ ਇੱਕ ਤਰ੍ਹਾਂ ਬੇਦਖਲ ਹੀ ਕਰ ਦਿੱਤਾ ਆਪਣੀ ਸਲਤਨਤ 'ਚੋਂ। ਸੋ ਉਹ ਵੀ ਸ਼ਬਦ ਸੀ, ਉਹ ਸ਼ਬਦ ਸੋਹਣੇ ਤਾਂ ਸੀ ਪਰ ਸੱਚੇ ਨਹੀਂ ਸੀ। ਸੋ ਸ਼ਬਦਾਂ ਦਾ ਸੱਚੇ ਹੋਣਾ ਤੇ ਸੋਹਣੇ ਹੋਣਾ, ਇਹ ਇੱਕ ਸਾਹਿਤ ਦੀ ਬੁਨਿਆਦੀ ਸ਼ਰਤ ਹੈ। ਸੋ ਇਸ ਤੋਂ ਅੱਗੇ ਇਹ ਵੀ ਹੈ ਕਿ ਕੁਝ ਸ਼ਬਦ ਇਹੋ ਜਿਹੇ ਵੀ ਹੁੰਦੇ ਆ ਕਿ ਬੇਸ਼ੱਕ ਉਹ ਬੰਦੇ ਦੇ ਦਿਲ ਚੋਂ ਹੀ ਨਿਕਲ ਰਹੇ ਹੋਣ, ਪਰ ਉਹ ਜ਼ਹਿਰੀਲੇ ਹੁੰਦੇ ਆ। ਕਿ ਜਦੋਂ ਕਿਪਲਿੰਗ ਨੇ ਆਪਣੇ ਭਾਸ਼ਣ 'ਚ ਕਿਹਾ ਕਿ ਜਿਹੜੇ ਸ਼ਬਦ ਨੇ ਉਹ ਦੁਨੀਆ ਦੀ ਸਭ ਤੋਂ ਪਾਵਰਫੁਲ ਡਰੱਗ ਹੈ, ਕਿ ਉਹ ਇੱਕ ਐਸੀ ਨਸ਼ੀਲੀ ਵਸਤੂ ਆ ਜਿਹੜੀ ਬੰਦਿਆਂ ਕੋਲੋਂ ਕੁਝ ਵੀ ਕਰਵਾ ਕਰ ਸਕਦੀ। ਉਹਦਾ ਇਸ਼ਾਰਾ ਇਸ ਗੱਲ ਵੱਲ ਸੀ ਕਿ ਹਿਟਲਰ ਦੇ ਲਫ਼ਜ਼ਾਂ ਨੇ, ਉਹਦੇ ਜ਼ਹਿਰੀਲੇ ਲਫ਼ਜ਼ਾਂ ਨੇ ਨਾਜ਼ੀਆਂ ਨੂੰ ਲਗਭਗ ਪਾਗਲ ਕਰ ਦਿੱਤਾ ਔਰ 60 ਲੱਖ ਯਹੂਦੀਆਂ ਨੂੰ ਭੱਠੀਆਂ ਵਿੱਚ ਸਾੜਿਆ ਗਿਆ। ਉਹ ਵੀ ਸ਼ਬਦ ਹੀ ਸੀ ਜੋ ਹਿਟਲਰ ਨੇ ਬੋਲੇ ਸੀ। ਸੋ ਉਹ ਲਫ਼ਜ਼ ਵੀ, ਸੋ ਸ਼ਬਦ ਅੰਮ੍ਰਿਤ ਵੀ ਹੋ ਸਕਦੇ ਆ, ਸ਼ਬਦ ਜ਼ਹਿਰ ਵੀ ਹੋ ਸਕਦੇ ਆ। ਸੋ ਇਹਨਾਂ ਸਮਿਆਂ 'ਚ ਸਾਹਿਤਕਾਰ ਦਾ ਬਹੁਤ ਜ਼ਰੂਰੀ ਸ਼ਬਦ ਹੈ ਕਿ ਉਹਦੇ ਸ਼ਬਦਾਂ ਆਪਾਂ ਕਹਿੰਦੇ ਸੱਤਿਅਮ ਸ਼ਿਵਮ ਸੁੰਦਰਮ, ਕਿ ਉਹ ਸੱਚੇ ਵੀ ਹੋਣ, ਉਹ ਸੋਹਣੇ ਵੀ ਹੋਣ, ਪਰ ਉਹ ਮਾਨਵਤਾ ਲਈ ਭਲੇ ਵਾਲੇ ਲਫ਼ਜ਼ ਵੀ ਹੋਣ। ਸੋ ਇਹ ਇੱਕ ਸਾਹਿਤ ਦੀ, ਜੋ ਆਪਾਂ ਸਾਹਿਤ ਨੂੰ ਦੇਖਣ ਦੀ, ਸਾਹਿਤ ਦੀ ਪਰਖ ਕਰਨ ਦੀ ਆਪਾਂ ਇੱਕ ਗੱਲ ਇਸ ਤਰ੍ਹਾਂ ਦੀ ਸਮਝ ਸਕਦੇ ਹਾਂ ਕਿ ਜਿਹਨੂੰ ਅਸੀਂ ਹਮੇਸ਼ਾ ਆਪਣੇ ਮਨਾਂ ਵਿੱਚ ਯਾਦ ਰੱਖਦੇ ਹਾਂ। ਤਾਂ ਮੈਂ ਇਹਨਾਂ ਬਸ ਕੁਝ ਸ਼ਬਦਾਂ ਨਾਲ ਆਪਣੀ ਇਸ ਗੱਲਬਾਤ ਨੂੰ ਸਮਾਪਤ ਕਰਦਾ। ਤੇ ਇੱਕ ਮੈਂ ਛੋਟੀ ਜਿਹੀ ਕਵਿਤਾ, ਜਿਹੜੀ ਮੈਂ ਇੱਕ ਕਵਿਤਾ ਉਤਸਵ ਦਾ ਮੈਨੂੰ ਸੱਦਾ ਆਇਆ ਸੀ, ਉਹ ਤੋਂ ਬਾਅਦ ਮੈਂ ਲਿਖੀ, ਉਹ ਮੈਂ ਕਵਿਤਾ ਉਤਸਵ ਅਟੈਂਡ ਵੀ ਕੀਤਾ। ਤਾਂ ਮੈਂ ਲਿਖਿਆ ਕਿ 2 ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਮੈਨੂੰ ਇੱਕ ਕਵਿਤਾ ਉਤਸਵ ਦਾ ਸੱਦਾ ਆਇਆ, ਨਾਲ ਹੀ ਦੁਬਿਧਾ ਵੀ ਆਈ ਮਨ ਵਿੱਚ, ਜਾਵਾਂ ਕਿ ਨਾ ਜਾਵਾਂ। ਕਿਉਂ ਨਾ ਜਾਵਾਂ, ਸੋਚ ਦੀ ਦੂਜੀ ਲਹਿਰ ਆਈ, ਉਤਸਵ ਕਿਸੇ ਦਾ ਵੀ ਹੋਵੇ, ਕਵੀ ਪੜ੍ਹਦਾ ਤਾਂ ਹੈ ਆਪਣੀਆਂ ਹੀ ਕਵਿਤਾਵਾਂ, ਕਿਉਂ ਨਾ ਜਾਵਾਂ।
ਉਤਸਵ ਦੀ ਪੂਰਬ ਸੰਧਿਆ, ਜਾਣੀ ਉਤਸਵ ਦੀ ਇੱਕ ਸ਼ਾਮ ਪਹਿਲਾਂ, 5 ਸਟਾਰ ਹੋਟਲ ਚੈੱਕ ਇਨ ਕੀਤਾ। ਕਮਰਾ ਇੰਨਾ ਸੋਹਣਾ ਸੀ, ਇੰਨਾ ਸੋਹਣਾ ਕਿ ਝਟਪਟ ਸੋਚ ਦੀ ਤੀਜੀ ਲਹਿਰ ਆਈ, ਮੈਂ ਕੁਝ ਜ਼ਿਆਦਾ ਹੀ ਕੌੜੀਆਂ ਕਵਿਤਾਵਾਂ ਨਹੀਂ ਲੈ ਆਇਆ ਪੜ੍ਹਨ ਲਈ? ਕਿ ਉਹ ਕਮਰਾ ਇੰਨਾ ਸੋਹਣਾ ਸੀ, ਮੈਨੂੰ ਲੱਗਾ ਕਿ ਦੇਖ ਤਾਂ ਉਤਸਵ ਦੇ ਪ੍ਰਬੰਧਕਾਂ ਨੇ ਕਿੰਨੇ ਪੈਸੇ ਖਰਚ ਕੀਤੇ ਨੇ ਸਾਡੇ ਤੇ। ਪ੍ਰਬੰਧਕਾਂ ਨੇ ਤਾਂ ਖਰਚ ਹੀ ਕੀਤੇ ਨੇ, ਪੈਸੇ ਤਾਂ ਲੋਕਾਂ ਦੇ ਹੀ ਨੇ ਨਾ। ਹੇ ਕਵੀ, ਡਾਵਾਂ ਡੋਲ ਨਾ ਹੋ, ਲੋਕਾਂ ਦੇ ਨਾਲ ਖਲੋ, ਸੋਚ ਦੀ ਚੌਥੀ ਲਹਿਰ ਨੇ ਉਛਲ ਕੇ ਆਖਿਆ। ਤੋ ਇਸ ਲਈ ਇਸ ਸਾਡੇ ਯੁੱਗ ਵਿੱਚ ਸੱਚ ਦੀ ਤੇ ਸੁਹੱਪਣ ਦੀ ਬਹੁਤ ਜ਼ਰੂਰਤ ਹੈ। ਮੈਂ ਬਹੁਤ ਦੇਰ, ਮੇਰਾ ਇੱਕ ਸ਼ੇਰ ਸੀਗਾ ਕਿ ਇੰਨਾ ਸੱਚ ਨਾ ਬੋਲ ਕਿ ਇਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਛੱਡ ਲੈ ਮੋਢਾ ਦੇਣ ਲਈ। ਪਰ ਸ਼ਾਇਦ ਸਾਰੇ ਸੱਚ ਬੰਦਾ ਨਹੀਂ ਬੋਲ ਸਕਦਾ, ਉਹ 'ਚ ਮਨੋਵਿਗਿਆਨਕ ਡਰ ਵੀ ਸ਼ਾਮਲ ਹੁੰਦੇ ਆ, ਪੋਲੀਟੀਕਲ ਡਰ ਵੀ ਸ਼ਾਮਲ ਹੁੰਦੇ ਆ। ਪਰ ਫਿਰ ਇੱਕ ਦਿਨ ਮੇਰੇ ਮਨ 'ਚ ਇਹ ਆਇਆ ਕਿ ਝੂਠਿਆਂ ਦੇ ਝੁੰਡ ਦੇ ਵਿੱਚ ਸੱਚ ਕਹਿ ਕੇ, ਝੂਠਿਆਂ ਦੇ ਝੁੰਡ ਦੇ ਵਿੱਚ ਸੱਚ ਕਹਿ ਕੇ ਮੈਂ ਜਦੋਂ ਬਿਲਕੁਲ ਇਕੱਲਾ ਰਹਿ ਗਿਆ, ਸਤਿਗੁਰਾਂ ਨੂੰ ਯਾਦ ਕੀਤਾ ਤਾਂ 1.25 ਲੱਖ ਹੋ ਗਿਆ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ।